ਸਤਿ ਸ੍ਰੀ ਅਕਾਲ। Sahitak sath channel ਤੇ ਆਪ ਜੀ ਦਾ ਸਵਾਗਤ। ਮੈਂ ਹਾਂ ਹਰਮੀਤ ਕੌਰ ਤੇ ਅੱਜ ਆਪਾਂ ਚਰਚਾ ਕਰਨ ਜਾ ਰਹੇ ਹਾਂ ਆਉਟਪੁੱਟ ਯੰਤਰ ਬਾਰੇ ਕਿ ਆਉਟਪੁੱਟ ਯੰਤਰ ਜੋ ਹਨ ਉਹ ਕੀ ਹਨ, ਇਹਨਾਂ ਦੀ ਵਰਤੋਂ ਕਿਵੇਂ ਕੀਤੀ ਜਾਂਦੀ ਹੈ, ਕਿਉਂ ਕੀਤੀ ਜਾਂਦੀ ਹੈ। ਇਸ ਤੋਂ ਪਹਿਲਾਂ ਕਿ ਚਰਚਾ ਸ਼ੁਰੂ ਕੀਤੀ ਜਾਵੇ, ਚੈਨਲ ਤੇ ਨਵੇਂ ਜੁੜੇ ਵਿਦਿਆਰਥੀ ਆਉਟਪੁੱਟ ਯੰਤਰ ਬਾਰੇ ਜਾਣਨ ਤੋਂ ਪਹਿਲਾਂ ਇਨਪੁੱਟ ਯੰਤਰ ਅਤੇ ਕੰਪਿਊਟਰ ਬਾਰੇ ਜੋ ਲੈਕਚਰ ਲੜੀਆਂ ਸ਼ਾਮਿਲ ਕੀਤੀਆਂ ਗਈਆਂ ਸਨ ਉਹਨਾਂ ਨੂੰ ਜ਼ਰੂਰ ਸੁਣ ਲੈਣ, ਤਾਂ ਜੋ ਅੱਜ ਦਾ ਕਨਸੈਪਟ ਜਿਹੜਾ ਹੈ ਉਸ ਨੂੰ ਸਮਝਣਾ ਹੋਰ ਵੀ ਸੁਖਾਲਾ ਹੋ ਜਾਵੇ। ਸੋ ਆਓ ਜੁੜਦੇ ਹਾਂ ਅੱਜ ਦੀ ਕਲਾਸ ਦੇ ਨਾਲ। ਆਉਟਪੁੱਟ ਯੰਤਰ ਜੋ ਹੈ ਇਹ ਇੱਕ ਹਾਰਡਵੇਅਰ ਯੰਤਰ ਹੈ। ਹਾਰਡਵੇਅਰ ਯੰਤਰ, ਜਿਵੇਂ ਕਿ ਪਿਛਲੀ ਲੈਕਚਰ ਲੜੀ ਦੇ ਵਿੱਚ ਵੀ ਕਨਸੈਪਟ ਕਲੀਅਰ ਕੀਤਾ ਸੀ ਕਿ ਜਿਸ ਨੂੰ ਅਸੀਂ ਹੱਥ ਦੇ ਨਾਲ ਟੱਚ ਕਰ ਸਕਦੇ ਹਾਂ, ਛੂਹ ਸਕਦੇ ਹਾਂ, ਜੋ ਕਿ ਡਾਟਾ ਪ੍ਰੋਸੈਸਿੰਗ ਤੋਂ ਬਾਅਦ ਜੋ ਨਤੀਜਾ ਰਿਜ਼ਲਟ ਤਿਆਰ ਕਰਦਾ ਹੈ, ਉਸ ਨਤੀਜੇ ਨੂੰ ਯੂਜ਼ਰ ਜਾਂ ਵਰਤੋਂਕਾਰ ਨੂੰ ਹੈਂਡਓਵਰ ਕਰਨ ਦੇ ਲਈ ਹਾਰਡਵੇਅਰ ਯੰਤਰ ਦੀ ਵਰਤੋਂ ਕਰਨੀ ਪੈਂਦੀ ਹੈ। ਤੇ ਇਹ ਇੱਕ ਇਲੈਕਟ੍ਰੋਨਿਕ ਸੂਚਨਾ ਨੂੰ ਮਨੁੱਖ ਦੇ ਪੜ੍ਹਨ ਯੋਗ ਸੂਚਨਾ ਦੇ ਵਿੱਚ ਬਦਲਣ ਵਾਲਾ ਯੰਤਰ ਹੈ। ਆਉਟਪੁੱਟ ਯੰਤਰ ਨੂੰ ਕੰਪਿਊਟਰ ਨਾਲ ਜਦ ਜੋੜਿਆ ਜਾਂਦਾ ਹੈ ਤਾਂ ਇਹ ਯੂਜ਼ਰ ਨੂੰ ਆਵਾਜ਼ ਦੇ ਰੂਪ ਦੇ ਵਿੱਚ, ਟੈਕਸਟ ਦੇ ਰੂਪ ਵਿੱਚ ਅਤੇ ਇਮੇਜ ਦੇ ਰੂਪ ਦੇ ਵਿੱਚ ਜਿਸ ਤਰ੍ਹਾਂ ਦਾ ਵੀ ਲੋੜ ਹੁੰਦੀ ਹੈ ਯੂਜ਼ਰ ਨੂੰ, ਉਸੇ ਤਰ੍ਹਾਂ ਦੀ ਸੂਚਨਾ ਜਿਹੜੀ ਹੈ ਉਸ ਨੂੰ ਉਹ ਪ੍ਰੋਵਾਈਡ ਕਰਦਾ ਹੈ, ਦਿਖਾਉਂਦਾ ਹੈ। ਦੂਜੇ ਸ਼ਬਦਾਂ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਇਹ ਯੰਤਰ ਕੰਪਿਊਟਰ ਤੋਂ ਆਉਟਪੁੱਟ ਪ੍ਰਾਪਤ ਕਰਨ ਦੇ ਲਈ ਵਰਤਿਆ ਜਾਂਦਾ ਹੈ। ਤੇ ਆਉਟਪੁੱਟ ਯੰਤਰ ਦੀ ਵਰਤੋਂ ਜਿਹੜੀ ਹੈ ਉਹ ਕਿਸ ਤਰ੍ਹਾਂ ਹੁੰਦੀ ਹੈ? ਇਹ ਸੂਚਨਾ ਜੋ ਹੈ ਹਾਰਡ ਕਾਪੀ ਜਾਂ ਫਿਰ ਸੌਫਟ ਕਾਪੀ ਰੂਪ ਦੇ ਵਿੱਚ ਯੂਜ਼ਰ ਨੂੰ ਪ੍ਰੋਵਾਈਡ ਕਰਵਾਉਂਦਾ ਹੈ। ਤੇ ਕੰਪਿਊਟਰ ਨੇ ਜੋ ਵੀ ਕੰਮ ਕੀਤਾ ਹੁੰਦਾ ਹੈ, ਭਾਵ ਜੋ ਅਸੀਂ ਇਨਪੁਟ ਦਿੱਤਾ ਸੀ ਉਸ ਦੇ ਆਧਾਰ ਤੇ ਕੰਪਿਊਟਰ ਨੇ ਜੋ ਵੀ ਡਾਟਾ ਤਿਆਰ ਕੀਤਾ ਹੈ, ਉਹ ਡਾਟਾ ਯੂਜ਼ਰ ਨੂੰ ਆਉਟਪੁੱਟ ਯੰਤਰ ਰਾਹੀਂ ਹੀ ਹਾਸਿਲ ਹੋ ਸਕਦਾ ਹੈ ਜਾਂ ਫਿਰ ਪਤਾ ਚੱਲ ਸਕਦਾ ਹੈ। ਇਸ ਤੋਂ ਬਾਅਦ ਆ ਜਾਂਦਾ ਹੈ ਆਉਟਪੁੱਟ ਯੰਤਰ ਜੋ ਹਨ ਉਹਨਾਂ ਦੀਆਂ ਕਿਸਮਾਂ। ਆਉਟਪੁੱਟ ਯੰਤਰ ਜੋ ਹੈ ਇਹ ਵੰਨ ਸੁਵੰਨੀ ਕਿਸਮਾਂ ਦੇ ਮਿਲਦੇ ਹਨ, ਜਿਵੇਂ ਕਿ ਮੋਨੀਟਰ ਹੈ, ਪ੍ਰਿੰਟਰ ਹੈ, ਸਪੀਕਰ, ਪ੍ਰੋਜੈਕਟਰ ਅਤੇ ਹੈੱਡਫੋਨ। ਪਰ ਹਰ ਆਉਟਪੁੱਟ ਯੰਤਰ ਦਾ ਆਪਣਾ ਇੱਕ ਖਾਸ ਕੰਮ ਹੁੰਦਾ ਹੈ, ਭਾਵ ਹਰ ਆਉਟਪੁੱਟ ਯੰਤਰ ਜਿਹੜਾ ਹੈ ਉਹ ਆਪਣੇ ਮਿਥੇ ਹੋਏ ਕੰਮ ਨੂੰ ਹੀ ਉਹ ਪੂਰਿਆਂ ਕਰਦਾ ਹੈ। ਸਭ ਤੋਂ ਪਹਿਲਾਂ ਆ ਜਾਂਦਾ ਹੈ ਇਹਦੇ ਵਿੱਚ ਮੋਨੀਟਰ ਕੀ ਹੈ। ਮੋਨੀਟਰ ਇੱਕ ਆਮ ਵਰਤੋਂ ਵਾਲਾ ਆਉਟਪੁੱਟ ਯੰਤਰ ਹੈ। ਇਹ ਸੌਫਟ ਕਾਪੀ ਆਉਟਪੁੱਟ ਯੰਤਰ ਹੈ। ਮੋਨੀਟਰ ਤੋਂ ਸਾਨੂੰ ਸੌਫਟ ਕਾਪੀ ਹਾਸਲ ਹੁੰਦੀ ਹੈ, ਜੋ ਕਿ ਮੋਨੀਟਰ ਇੱਕ ਟੈਲੀਵਿਜ਼ਨ ਦੀ ਤਰ੍ਹਾਂ ਦਿਖਣ ਵਾਲਾ ਯੰਤਰ ਹੈ ਤੇ ਇਹ ਆਉਟਪੁੱਟ ਨੂੰ ਸਕਰੀਨ ਦੇ ਉੱਤੇ ਦਿਖਾਉਂਦਾ ਹੈ, ਕੰਪਿਊਟਰ ਦੀ ਸਕਰੀਨ ਦੇ ਉੱਤੇ। ਯਾਨੀ ਕਿ ਮੋਨੀਟਰ ਦੇ ਦੋ ਕਿਸਮਾਂ ਦੇ ਹੁੰਦੇ ਹਨ। ਕਿੰਨੀਆਂ ਕਿਸਮਾਂ ਦੇ ਹਨ ਮੋਨੀਟਰ? ਦੋ ਕਿਸਮਾਂ ਦੇ। ਕੈਥੋਡ ਰੇ ਟਿਊਬ ਮੋਨੀਟਰ, ਇਹ ਪ੍ਰੈਕਟੀਕਲ ਦੇ ਵਿੱਚ ਪੁੱਛੇ ਜਾ ਸਕਦੇ ਹਨ, ਤੇ ਫਲੈਟ ਪੈਨਲ ਡਿਸਪਲੇ ਮੋਨੀਟਰ।
ਕੈਥੋਡ ਰੇ ਟਿਊਬ ਜੋ ਹੈ, ਇਹਨੂੰ ਸੀ ਆਰ ਟੀ ਮੋਨੀਟਰ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਇਸ ਤੋਂ ਅੱਗੇ ਆ ਜਾਂਦਾ ਹੈ, ਸੀ ਆਰ ਟੀ ਮੋਨੀਟਰ ਜੋ ਹੈ ਉਹ ਕੀ ਹੈ? ਸੀ ਆਰ ਟੀ ਮੋਨੀਟਰ ਜੋ ਹੈ, ਇਸ ਦਾ ਸਾਈਜ਼ ਡਾਇਗਨਲ ਲੈਂਥ ਦੇ ਅਕੋਰਡਿੰਗ, ਕਿਸ ਲੈਂਥ ਦੇ ਅਕੋਰਡਿੰਗ? ਡਾਇਗਨਲ। ਡਾਇਗਨਲ ਤੋਂ ਭਾਵ ਹੈ ਕਿ ਤਿਰਛੀ ਜੋ ਲੈਂਥ ਹੁੰਦੀ ਹੈ ਇਸ ਦੀ, ਯਾਨੀ ਕਿ ਲੰਬਾਈ ਦੇ ਤੌਰ 'ਤੇ ਜਾਂ ਚੌੜਾਈ ਦੇ ਤੌਰ 'ਤੇ ਨਹੀਂ ਨਾਪੀ ਜਾਂਦੀ। ਇਹ ਤਿਰਛੀ ਲੈਂਥ, ਜਿਸ ਨੂੰ ਅਸੀਂ ਵਿਕਰਨ ਹਿੰਦੀ ਦੇ ਵਿੱਚ ਜਾਂ ਪੰਜਾਬੀ 'ਚ ਕਹਿ ਸਕਦੇ ਹਾਂ, ਲੰਬਾਈ ਦੇ ਰੂਪ ਦੇ ਵਿੱਚ ਮਾਪਿਆ ਜਾਂਦਾ ਹੈ। ਅਤੇ ਮੋਨੀਟਰ ਜਿਹੜੇ ਹਨ, ਇਹ ਪੰਦਰਾਂ ਤੋਂ ਲੈ ਕੇ ਇੱਕੀ ਦੇ ਆਕਾਰ ਦੇ ਵਿੱਚ ਅਵੇਲੇਬਲ ਹਨ ਮਾਰਕੀਟ ਦੇ ਵਿੱਚ। ਪਹਿਲਾਂ ਬਲੈਕ ਐਂਡ ਵਾਈਟ ਮੋਨੀਟਰਾਂ ਦੀ ਵਰਤੋਂ ਹੁੰਦੀ ਸੀ, ਪਰ ਅੱਜ ਇਹ ਕਲਰਡ ਮੋਨੀਟਰ ਵੀ ਆ ਚੁੱਕੇ ਹਨ। ਅਜਿਹੇ ਮੋਨੀਟਰ ਜਿਹੜੇ ਨੇ ਰੰਗਦਾਰ ਤਸਵੀਰਾਂ ਦਿਖਾਉਂਦੇ ਹਨ। ਸੀ ਆਰ ਟੀ ਮੋਨੀਟਰ ਦੀਆਂ ਕੁਝ ਸੀਮਾਵਾਂ ਵੀ ਹੁੰਦੀਆਂ ਹਨ। ਕੀ ਸੀਮਾਵਾਂ ਹਨ? ਕਿ ਇਹ ਆਕਾਰ ਦੇ ਵਿੱਚ ਬਹੁਤ ਵੱਡਾ ਹੁੰਦਾ ਹੈ, ਸਥਾਨ ਵੀ ਜ਼ਿਆਦਾ ਘੇਰਦਾ ਹੈ ਅਤੇ ਇਹ ਬਿਜਲੀ ਦੀ ਵੀ ਵਧੇਰੇ ਖਪਤ ਕਰਦਾ ਹੈ। ਇਹ ਇਸ ਦੇ ਡਰੋਬੈਕ ਹਨ। ਇਸ ਤੋਂ ਅੱਗੇ ਆ ਜਾਂਦਾ ਹੈ ਫਲੈਟ ਪੈਨਲ ਡਿਸਪਲੇ ਮੋਨੀਟਰ। ਇਹ ਕਿਹੜਾ ਮੋਨੀਟਰ ਹੈ? ਜਿਵੇਂ ਕਿ ਚਿੱਤਰ ਦੇ ਵਿੱਚ ਦਿਖਾਇਆ ਜਾ ਰਿਹਾ, ਜਿਸ ਨੂੰ ਅਸੀਂ ਕੰਧ ਦੇ ਉੱਤੇ, ਵਾਲ ਦੇ ਉੱਤੇ ਡਿਸਪਲੇ ਵੀ ਕਰ ਸਕਦੇ ਹਾਂ। ਇਹ ਵੀਡੀਓ ਯੰਤਰਾਂ ਦੀ ਉਸ ਸ਼੍ਰੇਣੀ ਨੂੰ ਕਿਹਾ ਜਾਂਦਾ ਹੈ ਜਿਨ੍ਹਾਂ ਦਾ ਆਕਾਰ, ਭਾਰ ਅਤੇ ਬਿਜਲੀ ਦੀ ਖਪਤ ਸੀ ਆਰ ਟੀ ਮੋਨੀਟਰ ਦੇ ਮੁਕਾਬਲੇ ਬਹੁਤ ਘੱਟ ਹੁੰਦੀ ਹੈ। ਯਾਨੀ ਕਿ ਜੋ ਪਿਛਲਾ ਅਸੀਂ ਦਿਖਾਇਆ ਹੈ, ਉਸ ਦੇ ਅਕੋਰਡਿੰਗ ਇਸ ਦੇ ਵਿੱਚ ਇਸ ਦਾ ਆਕਾਰ ਵੀ ਛੋਟਾ ਵੱਖਰਾ ਹੁੰਦਾ ਹੈ, ਇਸ ਦਾ ਭਾਰ ਵੀ ਘੱਟ ਹੁੰਦਾ ਹੈ ਅਤੇ ਬਿਜਲੀ ਦੀ ਵੀ ਘੱਟ ਵਰਤੋਂ ਕਰਦਾ ਹੈ। ਭਾਰ ਘੱਟ ਹੋਣ ਸਦਕਾ ਹੀ ਇਸ ਨੂੰ ਦੀਵਾਰ ਦੇ ਉੱਤੇ ਵੀ ਸੈੱਟ ਕੀਤਾ ਜਾ ਸਕਦਾ ਹੈ। ਅਸੀਂ ਇਹਨੂੰ ਦੀਵਾਰ ਤੋਂ ਵੀ ਟੰਗ ਸਕਦੇ ਹਾਂ ਅਤੇ flat panel display calculator, video ਗੇਮਾਂ, ਮੋਨੀਟਰ, ਲੈਪਟੋਪ ਵਿੱਚ ਗ੍ਰਾਫਿਕ ਸਕਰੀਨ ਦੇ ਤੌਰ 'ਤੇ ਵਰਤੇ ਜਾਂਦੇ ਹਨ। ਅਤੇ ਇਸ ਪ੍ਰਕਾਰ ਦੇ ਡਿਸਪਲੇ ਯੰਤਰਾਂ ਦੀਆਂ ਉਦਾਹਰਨਾਂ ਕਿਹੜੀਆਂ ਹਨ? ਜਿਵੇਂ ਐਲ ਸੀ ਡੀ ਹੈ, ਐਲ ਈ ਡੀ ਹੈ ਆਦਿ। ਇਸ ਤੋਂ ਅੱਗੇ ਆ ਜਾਂਦਾ ਹੈ ਸਪੀਕਰ। ਇਹ ਵੀ ਇੱਕ ਅਜਿਹਾ ਆਊਟਪੁੱਟ ਯੰਤਰ ਹੈ। ਇਹ ਕੰਪਿਊਟਰ ਦੇ ਵਿੱਚ ਮੌਜੂਦ ਜੋ ਸਾਊਂਡ ਕਾਰਡ ਹੈ ਤੋਂ ਇਨਪੁਟ ਆਡੀਓ ਪ੍ਰਾਪਤ ਕਰਨ ਦੇ ਲਈ ਵਰਤਿਆ ਜਾਂਦਾ ਹੈ ਅਤੇ ਸਪੀਕਰ ਦੀ ਵਰਤੋਂ ਕੰਪਿਊਟਰ ਤੋਂ ਆਵਾਜ਼ ਸੁਣਨ ਦੇ ਲਈ ਕਰ ਸਕਦੇ ਹਾਂ ਅਸੀਂ। ਅਸੀਂ ਕੰਪਿਊਟਰ ਤੋਂ ਗਾਣੇ ਵੀ ਜਦ ਸੁਣਨੇ ਹੁੰਦੇ ਹਨ ਤਾਂ ਉਸ ਦੇ ਲਈ ਸਪੀਕਰ ਜਿਹੜੇ ਨੇ ਉਹ ਹੁੰਦੇ ਹਨ, ਉਹ ਜ਼ਰੂਰੀ ਹਨ। ਅਤੇ ਸਪੀਕਰ ਕਈ ਸ਼ਕਲਾਂ ਦੇ ਆਕਾਰਾਂ ਦੇ ਵਿੱਚ ਅਵੇਲੇਬਲ ਹਨ ਮਾਰਕੀਟ ਦੇ ਵਿੱਚ ਅਤੇ ਜ਼ਿਆਦਾ ਕੰਪਿਊਟਰਾਂ ਨਾਲ ਦੋ ਸਪੀਕਰ, ਜ਼ਿਆਦਾਤਰ ਕੰਪਿ ਕੰਪਿਊਟਰ ਜਿਹੜੇ ਹਨ ਉਹਨਾਂ ਦੇ ਨਾਲ ਦੋ ਸਪੀਕਰ ਜਿਹੜੇ ਹਨ ਉਹ ਜੋੜੇ ਜਾਂਦੇ ਹਨ। ਇਸ ਤੋਂ ਅੱਗੇ ਆ ਜਾਂਦਾ ਹੈ ਹੈੱਡਫੋਨ। ਹੈੱਡਫੋਨ ਕੀ ਹੈ?
ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਈਅਰਫੋਨ ਦੇ ਨਾਂ ਨਾਲ ਵੀ ਇਹ ਜਾਣੇ ਜਾਂਦੇ ਹਨ ਅਤੇ ਇਹ ਹਾਰਡਵੇਅਰ ਯੰਤਰ ਜੋ ਹੈ, ਇਹ ਕੰਪਿਊਟਰ ਨਾਲ ਜਾਂ ਸਪੀਕਰ ਨਾਲ ਜੋੜਿਆ ਜਾਂਦਾ ਹੈ ਜਦ, ਅਤੇ ਇਸ ਨਾਲ ਅਸੀਂ ਕਿਤੇ ਵੀ ਜਾਂ ਅਲੱਗ ਬੈਠ ਕੇ ਬਿਨਾਂ ਕਿਸੇ ਨੂੰ ਦੀ, ਯਾਨੀ ਕਿ ਕਿੰਨਾ ਵੀ ਕਿਸ ਤਰ੍ਹਾਂ ਦਾ ਸ਼ੋਰ ਸ਼ਰਾਬੇ ਵਾਲਾ ਮਾਹੌਲ ਹੋਵੇ, ਹੈੱਡਫੋਨ ਲਗਾ ਕੇ ਅਸੀਂ ਆਪਣਾ ਜੋ ਲੈਕਚਰ ਸੁਣ ਸਕਦੇ ਹਾਂ, ਆਪਣਾ ਸੰਗੀਤ ਸੁਣ ਸਕਦੇ ਹਾਂ। ਸੋ ਇਹ ਸਪੀਕਰ ਬਾਰੇ, ਜਿਸ ਨੂੰ ਸੋਰੀ ਹੈੱਡਫੋਨ ਜਿਹੜੇ ਹਨ, ਇਹਨਾਂ ਬਾਰੇ ਕਲੀਅਰ ਹੋ ਗਿਆ ਹੈ। ਇਸ ਤੋਂ ਅੱਗੇ ਆ ਜਾਂਦਾ ਹੈ ਪ੍ਰਿੰਟਰ। ਪ੍ਰਿੰਟਰ ਕੀ ਹੈ? ਪ੍ਰਿੰਟਰ ਆਊਟਪੁੱਟ ਨੂੰ ਕਾਗਜ਼ ਉੱਪਰ ਛਾਪਦਾ ਹੈ। ਭਾਵ ਜੋ ਇਨਪੁਟ ਦੇ ਰਾਹੀਂ ਅਸੀਂ ਡਾਟਾ ਪ੍ਰੋਵਾਈਡ ਕੀਤਾ ਸੀ, ਉਸ ਨੂੰ ਪ੍ਰੋਸੈਸਿੰਗ ਦੇ ਆਧਾਰ ਦੇ ਉੱਤੇ ਜੋ ਮੋਨੀਟਰ ਨੇ ਰਿਜ਼ਲਟ ਕੱਢਿਆ ਹੈ, ਉਸ ਰਿਜ਼ਲਟ ਨੂੰ ਜਦੋਂ ਅਸੀਂ ਲੈਣਾ ਹੈ ਤਾਂ ਉਸ ਦੇ ਲਈ ਪ੍ਰਿੰਟਰ ਦੀ ਜ਼ਰੂਰਤ ਪੈਂਦੀ ਹੈ। ਇਹ ਹਾਰਡ ਕਾਪੀ ਆਊਟਪੁੱਟ ਯੰਤਰ ਹੈ, ਭਾਵ ਇਹ ਸਾਨੂੰ ਹਾਰਡ ਕਾਪੀ, ਭਾਵ ਕਾਗਜ਼ ਦੇ ਉੱਤੇ ਜੋ ਵੀ ਸਾਡਾ ਮੈਟਰ ਹੈ, ਉਹ ਪ੍ਰਿੰਟ ਹੋ ਕੇ ਆ ਜਾਂਦਾ ਹੈ। ਇਸ ਦੀ ਆਊਟਪੁੱਟ ਸਥਾਈ ਹੁੰਦੀ ਹੈ, ਭਾਵ ਉਸ ਪੇਪਰ ਨੂੰ ਅਸੀਂ ਸੰਭਾਲ ਸਕਦੇ ਹਾਂ ਫਾਈਲ ਦੇ ਵਿੱਚ ਰੱਖ ਕੇ। ਇਹ ਪ੍ਰਿੰਟਰ ਜਿਹੜੇ ਹਨ, ਕਈ ਗਤੀਆਂ, ਗੁਣਵੱਤਾ ਅਤੇ ਆਕਾਰ ਦੇ ਵਿੱਚ ਉਪਲਬਧ ਹੁੰਦੇ ਹਨ। ਰੰਗਦਾਰ ਪ੍ਰਿੰਟਰ ਸਾਨੂੰ ਰੰਗਦਾਰ ਪ੍ਰਿੰਟ ਛਾਪਣ ਦੀ ਸੁਵਿਧਾ ਦਿੰਦਾ ਹੈ। ਅਤੇ ਪ੍ਰਿੰਟਰ ਦੀਆਂ ਵੀ ਅੱਗੇ ਵੱਖ-ਵੱਖ ਕਿਸਮਾਂ ਹਨ। ਕਿਹੜੀਆਂ ਹਨ? ਇੱਕ ਹੈ ਡੋਟ ਮੈਟ੍ਰਿਕਸ ਪ੍ਰਿੰਟਰ, ਫਿਰ ਹੈ ਇੰਕ ਜੈਟ ਪ੍ਰਿੰਟਰ ਅਤੇ ਲੇਜ਼ਰ ਪ੍ਰਿੰਟਰ। ਅੱਗੇ ਅਸੀਂ ਚਰਚਾ ਕਰਾਂਗੇ ਕਿ ਪ੍ਰਿੰਟਰ ਦੀਆਂ ਜਿਹੜੀਆਂ ਕਿਸਮਾਂ ਹਨ, ਇਹਦੇ ਵਿੱਚ ਡੋਟ ਮੈਟ੍ਰਿਕਸ ਪ੍ਰਿੰਟਰ ਜੋ ਹੈ, ਉਸ ਦਾ ਕੀ ਕੰਮ ਹੈ। ਇਹ ਪ੍ਰਿੰਟਰ ਕਿਸੇ ਵੀ ਪ੍ਰਿੰਟ ਨੂੰ, ਜਿਵੇਂ ਕਿ ਇਸ ਦੇ ਨਾਮ ਤੋਂ ਹੀ ਸਪਸ਼ਟ ਹੈ ਡੋਟ, ਇਹ ਡੋਟ ਡੋਟ ਦੇ ਰੂਪ ਦੇ ਵਿੱਚ ਮੈਟਰ ਜਿਹੜਾ ਹੈ, ਬਿੰਦੀਆਂ ਨੂੰ ਮਿਲਾ ਕੇ ਮੈਟਰ ਤਿਆਰ ਕਰਦੇ ਹਨ। ਇਹ ਪ੍ਰਿੰਟਰ ਕਿਸੇ ਵੀ ਪ੍ਰਿੰਟ ਨੂੰ ਬਿੰਦੀਆਂ ਦੇ ਮੇਲ ਦੇ ਨਾਲ ਛਾਪਦੇ ਹਨ। ਇਹਨਾਂ ਦੀ ਪ੍ਰਿੰਟਿੰਗ ਬਹੁਤ ਸਸਤੀ ਹੁੰਦੀ ਹੈ ਅਤੇ ਪਰ ਇਹਦਾ ਸਭ ਤੋਂ ਵੱਡਾ ਡਰੋਬੈਕ ਕੀ ਹੈ? ਇਹ ਬਹੁਤ ਹੌਲੀ ਚੱਲਦੇ ਹਨ ਅਤੇ ਇਹਨਾਂ ਦੀ ਛਪਾਈ ਦਾ ਮਿਆਰ ਵੀ ਨੀਵਾਂ ਹੁੰਦਾ ਹੈ। ਇਹ ਜਿਹੜਾ ਹੈ, ਜੇਕਰ ਅਸੀਂ ਸੰਭਾਲ ਕੇ ਵੀ ਉਸ ਪੇਪਰ ਨੂੰ ਰੱਖਦੇ ਹਾਂ ਤਾਂ ਬਹੁਤਾ ਲੰਮਾ ਸਮਾਂ ਤੱਕ ਨਹੀਂ, ਉਹ ਹੌਲੀ ਹੌਲੀ ਆਪਣੇ ਆਪ ਹੀ ਉਹ ਲਿਖਿਆ ਹੋਇਆ ਮਿਟ ਜਾਂਦਾ ਹੈ। ਇਹ ਕੰਮ ਕਰਦੇ ਸਮੇਂ ਆਵਾਜ਼ ਵੀ ਬਹੁਤ ਪੈਦਾ ਕਰਦੇ ਹਨ ਅਤੇ ਇਹਨਾਂ ਦੀ ਪ੍ਰਿੰ ਜੋ ਪ੍ਰਿੰਟਿੰਗ ਹੈ, ਇਸ ਦੀ ਗੁਣਵੱਤਾ ਵੀ ਜਿਹੜੀ ਹੈ ਉਹ ਘੱਟ ਹੁੰਦੀ ਹੈ। ਇਹ ਕਿਹੜੇ ਪ੍ਰਿੰਟਰ ਹਨ? ਇਹ ਡੋਟ ਮੈਟ੍ਰਿਕਸ ਪ੍ਰਿੰਟਰ ਹਨ। ਇਸ ਤੋਂ ਅੱਗੇ ਆ ਜਾਂਦਾ ਹੈ ਇੰਕ ਜੈਟ ਪ੍ਰਿੰਟਰ। ਇਸ ਕਿਸਮ ਦੇ ਪ੍ਰਿੰਟਰ ਜਿਹੜੇ ਹਨ, ਇਹ ਰੰਗਦਾਰ ਪ੍ਰਿੰਟਰ ਦੀ ਉਦਾਹਰਨ ਦੇ ਲਈ ਅਸੀਂ ਇਸ ਨੂੰ ਵਰਤ ਸਕਦੇ ਹਾਂ। ਇਸ ਕਿਸਮ ਦੇ ਪ੍ਰਿੰਟਰ ਸਸਤੇ ਹੁੰਦੇ ਹਨ, ਪਰ ਇਹ ਜੋ ਡੋਟ ਮੈਟ੍ਰਿਕਸ ਪ੍ਰਿੰਟਰ ਹੈ, ਉਸ ਨਾਲੋਂ ਮਹਿੰਗੇ ਹੁੰਦੇ ਹਨ ਅਤੇ ਇਹ ਕੰਮ ਕਰਦੇ ਸਮੇਂ ਆਵਾਜ਼ ਘੱਟ ਕਰਦੇ ਹਨ, ਬਹੁਤ ਘੱਟ ਕਰਦੇ ਹਨ, ਯਾਨੀ ਕਿ ਇਹ ਡਾਟਾ ਮੈਟ੍ਰਿਕਸ ਨਾਲੋਂ ਤੇਜ਼ ਕੰਮ ਗਤੀ ਦੇ ਵਿੱਚ ਕੰਮ ਕਰਦੇ ਹਨ ਅਤੇ ਇਹਨਾਂ ਦੀ ਆਵਾਜ਼ ਵੀ ਜਿਹੜੀ ਹੈ ਘੱਟ ਹੁੰਦੀ ਹੈ ਅਤੇ ਇਹਨਾਂ ਪ੍ਰਿੰਟਰਾਂ ਦੁਆਰਾ ਹਰੇਕ ਪ੍ਰਿੰਟ ਕੱਢਣ ਦੇ ਲਈ ਲੱਗਣ ਵਾਲੀ ਲਾਗਤ ਜ਼ਿਆਦਾ ਹੁੰਦੀ ਹੈ। ਭਾਵ ਇਹ ਥੋੜ੍ਹਾ ਜੋ ਆਊਟਪੁੱਟ ਜੋ ਸਾਨੂੰ ਦਿੰਦੇ ਹਨ, ਉਹ ਮਹਿੰਗਾ ਪੈਂਦਾ ਹੈ ਯੂਜ਼ਰ ਦੇ ਲਈ। ਇਸ ਤੋਂ ਅੱਗੇ ਆ ਜਾਂਦਾ ਹੈ ਲੇਜ਼ਰ ਪ੍ਰਿੰਟਰ। ਲੇਜ਼ਰ ਪ੍ਰਿੰਟਰ ਕੀ ਹਨ? ਜੋ ਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਵਰਤੋਂ ਦੇ ਵਿੱਚ ਹਨ। ਇਸ ਕਿਸਮ ਦੇ ਪ੍ਰਿੰਟਰ ਦੋਵੇਂ ਬਲੈਕ ਐਂਡ ਵਾਈਟ ਅਤੇ ਰੰਗਦਾਰ ਹੁੰਦੇ ਹਨ। ਭਾਵ ਅਸੀਂ ਬਹੁਤ ਵਾਰੀ ਜੋ ਹੈ ਬਲੈਕ ਐਂਡ ਵਾਈਟ ਪ੍ਰਿੰਟ ਕਢਵਾਉਂਦੇ ਹਾਂ, ਪਰ ਅਕਸਰ ਜੋ ਕਲਰਡ ਕਾਪੀਜ਼ ਵੀ ਜਦੋਂ ਸਾਨੂੰ ਕਢਵਾਉਣੀਆਂ ਪੈਂਦੀਆਂ ਹਨ ਤਾਂ ਉਹ ਵੀ ਅਵੇਲੇਬਲ ਹਨ। ਭਾਵ ਇਹ ਰੰਗਦਾਰ ਪ੍ਰਿੰਟਰ ਵੀ ਅਵੇਲੇਬਲ ਹਨ ਅਤੇ ਕਲਰ ਬਲੈਕ ਐਂਡ ਵਾਈਟ ਵੀ। ਇਹਨਾਂ ਪ੍ਰਿੰਟਰ ਦੀ ਰਫਤਾਰ ਜਿਹੜੀ ਹੈ ਸਭ ਤੋਂ ਤੇਜ਼ ਹੁੰਦੀ ਹੈ ਅਤੇ ਇਹ ਬਿਨਾਂ ਆਵਾਜ਼ ਦੇ ਪ੍ਰਿੰਟ ਕਰਦੇ ਹਨ ਅਤੇ ਬਿਨਾਂ ਇਹਨਾਂ ਵਿੱਚ ਹਰੇਕ ਪ੍ਰਿੰਟ 'ਤੇ ਹੋਣ ਵਾਲੀ ਲਾਗਤ ਜਿਹੜੀ ਹੈ ਉਹ ਬਹੁਤ ਘੱਟ ਹੁੰਦੀ ਹੈ। ਜਿਵੇਂ ਅਸੀਂ ਫੋਟੋ ਸਟੇਟ ਕਰਵਾਉਂਦੇ ਹਾਂ ਤਾਂ ਉਹ ਬਹੁਤ ਸਸਤੀਆਂ ਪੈਂਦੀਆਂ ਹਨ। ਇਸ ਕਿਸਮ ਦੇ ਪ੍ਰਿੰਟਰ ਦੀ ਘੱਟ ਲਾਗਤ ਅਤੇ ਵਧੀਆ ਪ੍ਰਿੰਟਿੰਗ ਹੋਣ ਕਾਰਨ ਵਰਤੋਂ ਇਹਨਾਂ ਦੀ ਬਹੁਤ ਜ਼ਿਆਦਾ ਹੁੰਦੀ ਹੈ ਅਜੋਕੇ ਸਮੇਂ ਦੇ ਵਿੱਚ। ਇਸ ਤੋਂ ਅੱਗੇ ਆ ਜਾਂਦਾ ਹੈ ਪਲਾਟਰ। ਇਹ ਪਲਾਟਰ ਕੀ ਹੈ? ਇਹ ਵੀ ਜੋ ਹੈ ਹਾਰਡ ਕਾਪੀ ਆਊਟਪੁੱਟ ਯੰਤਰ ਹੈ। ਇਸ ਯੰਤਰ ਪ੍ਰਿੰਟਰ ਦੀ ਵਰਤੋਂ ਜਿਹੜੀ ਹੈ ਵੈਕਟਰ ਗ੍ਰਾਫਿਕਸ ਦੇ ਵਿੱਚ, ਵੈਕਟਰ ਗ੍ਰਾਫਿਕਸ ਦੇ ਰੂਪ ਦੇ ਵਿੱਚ ਪ੍ਰਿੰਟ ਕਰਨ ਅਤੇ ਕੰਪਿਊਟਰ ਏਡਿਡ ਡਿਜ਼ਾਈਨਿੰਗ ਦੇ ਲਈ ਵਰਤੋਂ ਕੀਤੀ ਜਾਂਦੀ ਹੈ। ਇਹ ਅਸਲ ਦੇ ਵਿੱਚ ਆਮ ਵਰਤੋਂ ਦੇ ਵਿੱਚ ਨਹੀਂ ਹਨ। ਇਹ ਖਾਸ ਕਿਸਮ ਦੇ ਖੇਤਰ ਦੇ ਵਿੱਚ ਪ੍ਰਿੰਟਿੰਗ ਲਈ, ਜਿਵੇਂ ਇੰਜੀਨੀਅਰਿੰਗ ਲਾਈਨ ਦੇ ਵਿੱਚ ਡਿਜ਼ਾਈਨਿੰਗ ਕਰਨ ਦੇ ਲਈ ਜਾਂ ਗ੍ਰਾਫਿਕਲ ਡਿਜ਼ਾਈਨਿੰਗ ਆਦਿ ਦੇ ਲਈ ਇਹਨਾਂ ਦੀ ਵਰਤੋਂ ਹੁੰਦੀ ਹੈ। ਜਿਵੇਂ ਮੈਪਸ ਵਗੈਰਾ ਜਿਹੜੇ ਕਲਰਡ ਤਿਆਰ ਕੀਤੇ ਜਾਂਦੇ ਹਨ, ਉਹ ਇਹਨਾਂ ਦੁਆਰਾ ਹੀ ਤਿਆਰ ਕੀਤੇ ਜਾਂਦੇ ਹਨ ਅਤੇ ਇਹਨਾਂ ਦੇ ਵਿੱਚ ਡਰਾਇੰਗ ਲਈ ਪੈਨ ਜਾਂ ਇਸ ਨਾਲ ਮੇਲ ਖਾਂਦਾ ਕੋਈ ਨਾ ਕੋਈ ਉਪਕਰਨ ਵਰਤਿਆ ਜਾਂਦਾ ਹੈ। ਇਸ ਨੂੰ ਕੀ ਕਿਹਾ ਜਾਂਦਾ ਹੈ? ਪਲੋਟਰ। ਇਸ ਤੋਂ ਬਾਅਦ ਆ ਜਾਂਦਾ ਹੈ ਪ੍ਰੋਜੈਕਟਰ। ਪ੍ਰੋਜੈਕਟਰ ਜਿਵੇਂ ਕਿ ਤੁਸੀਂ ਸਾਰਿਆਂ ਨੇ ਦੇਖੇ ਹੋਣਗੇ, ਇਹ ਪ੍ਰੋਜੈਕਟਰ ਜਿਹੜਾ ਹੈ ਇਹ ਵੀ ਇੱਕ ਆਊਟਪੁੱਟ ਯੰਤਰ ਹੈ ਜੋ ਕਿ ਕੰਪਿਊਟਰ ਤੋਂ ਜੋ ਆਇਆ ਡਾਟਾ ਹੈ ਡਿਸਪਲੇ ਨੂੰ ਇੱਕ ਵੱਡੀ ਸਰਫੇਸ ਦੇ ਉੱਤੇ, ਭਾਵ ਇੱਕ ਵੱਡੀ ਸਤਹਿ ਦੇ ਉੱਤੇ ਦਿਖਾਉਂਦਾ ਹੈ। ਇਹ ਦੀਵਾਰ ਦੇ ਉੱਤੇ ਉੱਤੇ ਜਦੋਂ ਪ੍ਰੋਜੈਕਟਰ ਸੈੱਟ ਕੀਤਾ ਜਾਂਦਾ ਹੈ ਤਾਂ ਇਹਦੀ ਜਿਹੜੀ ਹੈ ਆਕਾਰ ਜਿਹੜਾ ਹੈ ਬਹੁਤ ਵੱਡਾ ਹੁੰਦਾ ਹੈ। ਤੁਸੀਂ ਆਮ ਵੱਡੇ ਵੱਡੇ ਜੋ ਸੈਮੀਨਾਰਸ, ਕਾਨਫਰੰਸਿਸ ਦੇ ਵਿੱਚ ਦੇਖੇ ਹੋਣਗੇ ਕਿ ਜਗ੍ਹਾ ਜਗ੍ਹਾ 'ਤੇ ਇਹ ਪ੍ਰੋਜੈਕਟਰ ਲੱਗੇ ਹੁੰਦੇ ਹਨ। ਆਡੀਅੰਸ ਜਿਹੜੇ ਨੇ ਆਪਣੀ ਸਹੂਲੀਅਤ ਦੇ ਅਨੁਸਾਰ ਇਹਨਾਂ ਪ੍ਰੋਜੈਕਟਰ ਦੇ ਉੱਤੇ ਸਾਰਾ ਨਜ਼ਾਰਾ ਦੇਖ ਸਕਦੇ ਹਨ। ਅਤੇ ਉਦਾਹਰਨ ਵਜੋਂ ਪ੍ਰੋਜੈਕਟਰ ਦੀ ਵਰਤੋਂ ਜਿਹੜੀ ਹੈ ਮੀਟਿੰਗ ਦੇ ਵਿੱਚ ਕੀਤੀ ਜਾਂਦੀ ਹੈ ਤਾਂ ਜੋ ਪੇਸ਼ ਕੀਤੀ ਜਾ ਰਹੀ ਪੇਸ਼ਕਾਰੀ ਹਰ ਭਾਗ ਲੈਣ ਵਾਲੇ ਤੱਕ ਪਹੁੰਚ ਸਕੇ, ਕਿਉਂਕਿ ਇਹਨਾਂ ਦਾ ਆਕਾਰ ਜਿਹੜਾ ਹੈ ਇਹ ਕਾਫੀ ਵੱਡਾ ਹੁੰਦਾ ਹੈ ਅਤੇ ਜਿਸ ਤੋਂ ਦੂਰ ਬੈਠੇ ਵੀ ਦੇਖਣਾ ਬਹੁਤ ਸੁਖਾਲਾ ਹੋ ਜਾਂਦਾ ਹੈ।
ਸੋ ਇਹ ਸੀ ਆਊਟਪੁੱਟ ਯੰਤਰ, ਜਿਨ੍ਹਾਂ ਬਾਰੇ ਉਮੀਦ ਹੈ ਵਿਦਿਆਰਥੀਆਂ ਨੂੰ ਸਾਰੇ ਕਨਸੈਪਟ ਜਿਹੜੇ ਨੇ ਪੂਰੀ ਤਰ੍ਹਾਂ ਕਲੀਅਰ ਹੋ ਗਏ ਹੋਣਗੇ। ਸੋ ਮਿਲਾਂਗੇ ਅਗਲੀ ਲੈਕਚਰ ਲੜੀ ਦੇ ਵਿੱਚ ਨਵਾਂ ਵਿਸ਼ਾ ਲੈ ਕੇ। ਤਦ ਤੱਕ ਦੇ ਲਈ ਇਸ ਚੈਨਲ ਦੇ ਨਾਲ ਜੁੜੇ ਰਹਿਣਾ ਤੇ ਨਾਲ ਆਪਣੇ ਹੋਰ ਵਿਦਿਆਰਥੀ ਸਾਥੀਆਂ ਦੇ ਨਾਲ ਸਾਂਝਾ ਵੀ ਕਰਦੇ ਰਹਿਣਾ। ਧੰਨਵਾਦ।